ਦਸ ਲਾਇਆ ਸੀਗਾ, ਇਹ ਕਹਿੰਦਾ ਪੱਕੇ ਪੈਸੇ ਨਾਲ ਆ, ਪੱਕੇ ਪੈਸੇ ਲਾਏ। ਸਾਢੇ ਤੇਰਾਂ ਕਹਿੰਦੇ ਆ, ਮੁੰਡੇ ਨੇ ਪੰਜ ਸੌ ਪਾਤਾ, ਸਾਢੇ ਦਸ ਕਰਤਾ, ਗਿਆਰਾਂ ਕਰਤਾ, ਫੇਰ ਚੱਕ ਕੇ ਉਹ ਮੁੰਡੇ ਨੇ, ਸਰਪੰਚ ਦਾ ਮੁੰਡੇ ਨੂੰ ਫੇਰ ਸਾਢੇ ਗਿਆਰਾਂ ਕਰਤਾ ਉਹਨਾਂ।
ਹਾਂ, ਫੇਰ ਤਾਂ ਯਾਰ ਹੁਣ ਤਾਂ ਕੋਈ ਅੜੀ ਨਹੀਂ।
ਨਹੀਂ ਯਾਰ, ਨਹੀਂ।
ਉਹ ਚੰਗੀ ਵਿਕਦੀ ਆ।
ਉਹ ਦੇ ਦੇ ਕੋਈ
ਨਹੀਂ, ਨਹੀਂ ਬਈ ਯਾਰ।
ਪੱਠ ਮਾੜੀ ਨਹੀਂ, ਤਾਂ ਹੀ ਕਿਹਾ ਤੁਹਾਨੂੰ ਪੱਠ ਵੀ ਚੰਗੀ ਹੈ ਤੁਹਾਡੀ, ਪਰ ਚੱਕਰ ਰੇਟ ਵੀ ਕੋਈ ਵਿਗਾੜ ਨਹੀਂ ਕੀਤੀ ਗਈ,
ਉਹ ਸੱਤ ਸੱਤ ਹਜ਼ਾਰ ਦੀਆਂ
ਨਹੀਂ ਯਾਰ,
ਚੰਗੀ ਵਿਕਦੀ ਆ।
ਪੂਰੇ ਪੈਸੇ ਲੱਗ ਗਏ ਆ।
ਨਹੀਂ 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 ਬਈ ਯਾਰ,
ਵੱਟ ਲਾ ਵੱਟੀ ਦਾ
ਫੜਾ ਦੇ।
ਨਹੀਂ ਨਹੀਂ
ਸਾਢੇ ਗਿਆਰਾਂ ਵੇਖ ਲਾ, ਪੁੱਛ ਲਾ ਹੁਣ ਹੋਰ
ਹਾਂ, ਸਾਢੇ ਗਿਆਰਾਂ ਕਰਦਾ।
ਨਹੀਂ ਨਹੀਂ
ਮੈਂ ਤਾਂ ਪੰਦਰਾਂ ਸੌ ਚੱਕ ਕੇ ਮੁੰਡੇ ਨੇ ਚੱਕਦਾ, ਮੈਂ ਤਾਂ ਬੋਲੇ ਨਹੀਂਗਾ। ਚੰਗੀ ਵਿਕਦੀ ਆ।
ਨਹੀਂ ਵੇਚਣੀ।
ਹਾਂਜੀ।
ਚੱਲ ਆਇਓ ਤੁਸੀਂ। ਮੈਂ ਦਸ ਲਾਇਆ ਸੀ, ਇਹਦਾ ਸਾਢੇ ਤੇਰਾਂ ਕਹਿੰਦੇ ਆ। ਸਰਪੰਚ ਦੇ ਮੁੰਡੇ ਨੇ ਗਿਆ ਸਾਢੇ ਦਸ ਕਰਤਾ, ਗਿਆਰਾਂ ਕਰਤਾ, ਸਾਢੇ ਗਿਆਰਾਂ ਕਰਤਾ,
ਸਿੱਖਾਂ ਵਾਲੇ ਬਈ, ਸਿੱਖਾਂ ਵਾਲੇ।
ਹਾਂ, ਸਿੱਖਾਂ ਦਾ ਮੀਟ ਹੈ
ਸਾਢੇ ਗਿਆਰਾਂ ਕਰਤਾ।
ਹਾਂ,
ਕਿੱਥੇ ਫਰੀ ਦਾਰੂ ਮਿਲਦੀ ਹੈ?
ਫਰੀ ਦਾ।
ਉਹੀ ਤੇ ਫਰੀ ਸਭ ਤੇ
ਹਾਂ, ਪੀ ਆਈ ਨੂੰ
ਸਹੀ
ਬਾਬੇ ਦੇ ਚੇਲੇ ਹੋ।
ਕਰਦੇ ਯਾਰ ਕੋਈ।
ਪੰਦਰਾਂ ਸੌ ਚੱਕਦਾ ਮੁੰਡੇ ਨੇ, ਸਰਪੰਚ ਦੇ ਮੁੰਡੇ ਨੇ।
ਹਾਂ, ਮੈਂ ਠੀਕ ਹੈ।
ਮੈਂ ਤਾਂ ਦਸ ਤੜਕੇ ਦਾ ਵਧਿਆ ਨਹੀਂ ਦਸ ਤੋਂ ਇਹਦਾ
ਕਿਹੜੀ ਦਾ ਕਿਹੜੀ ਦਾ ਹੁੰਦਾ?
ਆ ਪੱਠ ਵਿਖਾ ਲਈ।
ਆ ਰੰਗ ਨਹੀਂ ਮਾਰ, ਰੰਗ ਮਾਰ ਖਾਂਦੀ ਹੈ
ਗੱਬਣਾ।
ਲੱਸੀ ਥਾਣ ਵੀ ਤੜੇ
ਨਹੀਂ ਬਈ, ਪੀੜੇ ਹੀ ਆ ਬਈ।
ਜਿਹੜਾ ਕੀ ਕਿਹਾ ਤੂੰ?
ਮੈਂ ਤਾਂ ਦਸ ਲਾਇਆ, ਸਾਢੇ ਗਿਆਰਾਂ ਕਰਦਾ, ਸਾਢੇ ਤੇਰਾਂ ਕਹਿੰਦੇ ਆ।
ਸਾਢੇ ਗਿਆਰਾਂ ਕਰਤਾ ਜੀ ਫਾਇਦਾ। ਹਾਂਜੀ। ਹੁਣ ਕੀ ਕਹਿੰਦੇ ਤੁਸੀਂ?
ਨਹੀਂ, ਇਹ ਤਾਂ ਸਾਢੇ ਤੇਰਾਂ, ਸਾਢੇ ਤੇਰਾਂ ਕਿਹਾ ਦੇਣੀ ਆ ਬਸ।
ਹਾਂ,
ਚੌਦਾਂ ਕਿਹਾ ਸੀ, ਛੱਡਣੀ ਆ ਬਸ, ਹੁਣ
ਉਹ ਛੱਡ ਛੱਡ ਛੱਡੀ ਜਾ, ਵਿੱਚ ਵੀ ਕੁਛ ਵੇਖੋ ਅੱਡੀਆਂ।
ਹਾਂ ਹਾਂ, ਨਹੀਂ
ਇਹ ਗਾਹ ਨਾ ਕੱਟਿਆ ਕਰੋ।
ਇਹ ਸ਼ੇਰ ਨੇ ਕੱਢ ਲਈ।
ਮੰਨਦਾ ਮਨ ਹੁਣ
ਯਾਰ, ਫਾਇਦਾ ਕਹਿੰਦੇ ਨੇੜੇ ਜੇ ਕੰਮ ਆਪਾਂ ਕਿਹੜਾ ਦਲਾਲੀ ਲੈਣੀ।
ਨਹੀਂ ਨਹੀਂ ਯਾਰ, ਆਪਾਂ ਕਿਹੜਾ ਦਲਾਲੀ ਲੈਣੀ ਹੈ?
ਚਲ
ਹਾਂ,
ਹੂੰ ਰੱਖਾ ਸਾਢੇ ਗਿਆਰਾਂ ਫੜਾਤਾ,
ਕਾਪੀ ਕਰ ਦੋ, ਫੜਾ ਦੇ।
ਫੇਰ ਤਾਂ ਕੰਮ ਕਰਦਾ ਹੋ ਜੂ ਬਾਈ। ਸਰਪੰਚ ਸਾਹਿਬ, ਕਰਦਾ ਹੋ ਜੂ ਕੰਮ।
ਨਹੀਂ ਯਾਰ,
ਉਹ ਕੰਮ ਕਰਨੇ
ਨਹੀਂ, ਸਹੀ ਆ ਹੁਣ ਤਾਂ।
ਬੋਲੀ
ਮਹਿੰਗੀ ਯਾਰ,
ਨਹੀਂ ਨਹੀਂ ਨਹੀਂ
ਨਾ ਬਾਜੇ ਫੜ ਕੇ ਫੜਾਦਾ ਪੰਜ ਸੌ ਰੁਪਿਆ।
ਉਹ ਭਰਾ ਮਹਿੰਗੀ ਯਾਰ।
ਨਹੀਂ ਨਹੀਂ, ਬਾਰਾਂ ਦੀ ਨਹੀਂ ਫੜਾਉਣੀ।
ਚੱਲ ਰਹਿਣ ਦੇ ਬਾਈ, ਮੈਂ ਤਾਂ ਦਸ ਦੀ ਲੈ ਲੈਂਦਾ ਸੀਗਾ, ਦੋ ਹਜ਼ਾਰ ਇਹਨੇ ਚੱਕ ਕੇ ਫੜਾਤਾ।
ਹੁਣ ਹੁਣ ਤੂੰ ਹਜ਼ਾਰ ਪਿੱਛੇ ਨਾ ਬੋੜ ਇਹਨਾਂ ਨੂੰ।
ਨਹੀਂ, ਉਹਦਾ ਕੰਨ ਜ਼ਰੂਰ ਆ, ਕੱਦ ਹੈ ਨਹੀਂ।
ਹਾਂ, ਜਿਹੜੀ ਗੱਲ ਆ,
ਕੰਨ ਜ਼ਰੂਰ ਲਗਾ, ਕੱਦ ਹੈ ਨਹੀਂ।
ਗਿਆਰਾਂ ਮਹੀਨਿਆਂ ਦੀ ਹਜੇ, ਕੱਦ ਬਹੁਤ ਕਰੂਗੀ।
ਰੰਗ ਵੀ ਹੈ ਨਹੀਂਗਾ, ਤੇਰੀ ਖੁਸ਼ੀ ਹੈ।
ਰੰਗ ਕੋਈ ਨਹੀਂ ਯਾਰ, ਕਾਲੀ ਕਰਕੇ ਦਿਓ।
ਦੋ ਤਿੰਨ ਛੱਡ ਯਾਰ, ਕਾਲੀ ਕਰ ਲੈ। ਹੈ ਨਹੀਂ ਉਹ ਇਹਦੀ ਕੁਆਲਿਟੀ ਵੀ ਨੀ, ਮੂੰਹ ਦੀ ਵੀ, ਮੂੰਹ ਦੀ ਵੀ ਕੁਆਲਿਟੀ ਹੈ ਨਹੀਂ ਗੀ।
ਜਾ ਜਾ ਬਾਈ ਯਾਰ।
ਨਹੀਂ ਯਾਰ,
ਹਜ਼ਾਰ ਰੁਪਏ ਪਿੱਛੇ ਅੜਦਾ ਵੇਲਾ, ਫੁੱਲ ਪੈਸੇ ਲੱਗੇ ਸੀ, ਐਡੀ ਨਹੀਂ ਗੱਲ।
ਕੋਈ ਕਿਉਂ ਤੈਨੂੰ ਦੱਸਾਂ ਮੈਂ ਮੈਂ ਤੜਕੇ ਤੈਨੂੰ ਦਸ ਤੋਂ ਨਹੀਂ ਵਧਿਆ। ਉਹਦਾ ਹੱਥ ਮੋੜਦਾ, ਉਹ ਵੀ ਗੁੱਸਾ ਕਰਨ ਜੀ। ਇੱਧਰ ਇਹਦਾ ਪੰਜ ਸੌ ਦਾ ਹੱਥ ਮੋੜਦਾ ਸੀ, ਚਲ ਪੰਜ ਸੌ ਘੱਟ ਵੱਟਿਆ ਜਾਊ, ਦੂਜਾ ਪੰਜ ਸੌ ਤੇ ਪਾ ਦਿਆਂਗੇ। ਚੱਲ ਛੱਡ ਖੇੜਾ।
ਚੱਲ ਇਹਦੀ ਮਰਜ਼ੀ, ਨਹੀਂ ਵੀ ਸੌਦਾ ਰਲਿਆ ਨਹੀਂ ਅਜੇ।